ਸੰਗਤ ਦਾ ਦਰਜਾ ਉਹਨਾਂ ਨੂੰ ਜਿੱਥੇ ਕੇਵਲ ਤੇ ਕੇਵਲ ਨਾਮ ਦੀ ਗੱਲ ਹੋਵੇ, ਕੇਵਲ ਤੇ ਕੇਵਲ ਪਰਮਾਤਮਾ ਦੀ ਗੱਲ ਹੋਵੇ। ਜਦੋਂ ਅਸੀਂ ਗੁਰਬਾਣੀ ਪੜ੍ਹਾਂਗੇ, ਗੁਰਬਾਣੀ ਸੁਣਾਂਗੇ, ਗੁਰਬਾਣੀ ਨੂੰ ਸਮਝਾਂਗੇ ਤੇ ਸੰਗਤ ਸਤਿਗੁਰੂ ਜੀ ਵੱਲੋਂ ਸਾਨੂੰ ਸੰਗਤ ਦਾ ਦਰਜਾ ਮਿਲ ਜਾਣਾ ਹੈ। ਫਿਰ ਜਦੋਂ ਰਲ ਕੇ ਅਸੀਂ ਅਰਦਾਸ ਕਰਾਂਗੇ ਨਾ, ਫਿਰ ਸੰਗਤ ਦੀ ਕੀਤੀ ਅਰਦਾਸ ਕਦੇ ਵਿਅਰਥ ਹੀ ਨਹੀਂ ਹੋ ਸਕਦੀ। ਆਖੋ ਸਤਨਾਮ। ਸੰਗਤ ਦੀ ਅਰਦਾਸ ਸੁਣੀ ਜਾਂਦੀ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ। ਇਹਦੇ ਨਾਲ ਜਿਨ੍ਹਾਂ ਲਈ ਅਰਦਾਸ ਕਰਨ ਆਇਆ ਉਹਨਾਂ ਦਾ ਵੀ ਭਲਾ ਹੋਣਾ ਤੇ ਸਾਡਾ ਵੀ ਭਲਾ ਹੋਣਾ। ਆਪਾਂ ਯਤਨ ਕਰੀਏ ਜਿੱਥੇ ਵੀ ਅਸੀਂ ਜਾਈਏ, ਭਾਵੇਂ ਦੁੱਖ ਦੇ ਵਿੱਚ ਜਾਈਏ, ਭਾਵੇਂ ਸੁੱਖ ਦੇ ਵਿੱਚ ਜਾਈਏ, ਜਦੋਂ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਜਾਂਦੇ ਹਾਂ, ਜਿੰਨਾ ਚਿਰ ਬਹਿਣਾ ਇਕਾਗਰਤਾ ਦੇ ਨਾਲ ਸਾਨੂੰ ਚੇਤਾ ਹੋਵੇ ਕਿ ਮੈਂ ਕਿਸ ਜਗ੍ਹਾ ਤੇ ਆਇਆ, ਮੈਂ ਕਾਹਦੇ ਵਾਸਤੇ ਆਇਆ, ਇੱਥੇ ਆਉਣ ਦਾ ਮੇਰਾ ਮਕਸਦ ਕੀ ਹੈ। ਕਿਉਂਕਿ ਹਰ ਇੱਕ ਥਾਂ ਦੇ ਉੱਤੇ ਬੰਦਾ ਜਾਂਦਾ, ਜਦੋਂ ਘਰੋਂ ਚੱਲਦਾ ਕਿਸੇ ਵੀ ਕੰਮ ਵਾਸਤੇ, ਉਹਨੂੰ ਚੇਤਾ ਹੁੰਦਾ ਮੈਂ ਆਹ ਕੰਮ ਵਾਸਤੇ ਤੁਰਿਆ। ਮਨ ਵਿੱਚ ਇੱਕੋ ਹੀ ਗੱਲ ਚੱਲਦੀ ਰਹਿੰਦੀ ਹੈ। ਕੋਈ ਬੰਦਾ ਬਾਜ਼ਾਰ ਵਿੱਚ ਜਾਵੇ, ਉਹਦੇ ਮਨ ਵਿੱਚ ਇੱਕੋ ਹੀ ਗੱਲ ਹੈ, ਮੈਂ ਬਾਜ਼ਾਰ ਆਇਆ ਤੇ ਕਾਹਦੇ ਵਾਸਤੇ ਆਇਆ, ਕੁਝ ਨਾ ਕੁਝ ਖਰੀਦਣਾ। ਮਨ ਵਿੱਚ ਇੱਕੋ ਹੀ ਗੱਲ ਹੈ ਨਾ, ਮੈਂ ਕੁਝ ਖਰੀਦਣ ਵਾਸਤੇ ਆਇਆ ਹਾਂ। ਇਸੇ ਤਰ੍ਹਾਂ ਜਦੋਂ ਸਤਿਗੁਰੂ ਦੀ ਹਜ਼ੂਰੀ ਵਿੱਚ ਆਈਏ, ਇੱਥੇ ਮਨ ਵਿੱਚ ਇੱਕੋ ਹੀ ਗੱਲ ਹੋਵੇ, ਮੈਂ ਇੱਥੇ ਕੁਝ ਸਿੱਖਣ ਵਾਸਤੇ ਆਇਆ, ਮੈਂ ਕੁਝ ਲਾਹਾ ਲੈਣ ਵਾਸਤੇ ਆਇਆ। ਜਿਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਓ।